ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੀ ਹੰਗਾਮੀ ਮੀਟਿੰਗ ਵਿੱਚ ਅਹਿਮ ਮੁੱਦਿਆਂ ਤੇ ਹੋਈ ਵਿਸ਼ੇਸ਼ ਚਰਚਾ। ਸ਼੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਉਤਸਵ ਅਠਾਈ ਫਰਵਰੀ ਨੂੰ ਮੋਰਚੇ ਤੇ ਧੂਮ-ਧਾਮ ਨਾਲ ਮਨਾਇਆ ਜਾਵੇਗਾ। ਯੂਥ ਆਗੂ ਅਨਿਲ ਬਾਘਾ ਜੀ ਮੋਰਚੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਮੋਰਚੇ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ। ਇਸ ਮੌਕੇ ਮੋਰਚੇ ਦੇ ਸੀਨੀਅਰ ਆਗੂਆਂ ਨੇ ਸੰਬੋਧਨ ਕੀਤਾ ਤੇ ਅਗਲੀ ਕਾਰਵਾਈ ਦੀ ਯੋਜਨਾ ਬਣਾਈ। ਮੋਰਚੇ ਤੋਂ ਐਸ ਸੀ ਬੀ ਸੀ ਸਮਾਜ ਦੇ ਲੋਕਾਂ ਨੂੰ ਇੱਕਮੁੱਠ ਹੋ ਕੇ ਇਸ ਸੰਘਰਸ਼ ਵਿੱਚ ਹਿੱਸਾ ਲੈਣ ਦੀ ਅਪੀਲ ਕੀਤੀ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਅਨਿਲ ਬਾਗਾ, ਪ੍ਰਧਾਨ ਅੰਬੇਡਕਰ ਫੋਰਸ ਪੰਜਾਬ, ਜੋ ਕਿ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਪਹਿਲਾਂ ਵੀ ਮੁਹਾਲੀ ਵਿੱਚ ਲੱਗਾ ਸੀ, ਜਿਹਦੇ ਵਿੱਚ ਅੰਬੇਡਕਰ ਫੋਰਸ ਪੰਜਾਬ ਵੱਲੋਂ ਪੂਰੇ ਦੁਆਬੇ ਦੇ ਵਿੱਚੋਂ ਜੋ ਪੂਰੇ ਯੂਥ ਨੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦਾ ਸਾਥ ਦਿੱਤਾ ਸੀ। ਔਰ ਦੁਬਾਰਾ ਜਦੋਂ ਇਹ ਮੋਰਚਾ ਮੁਹਾਲੀ ਵਿਖੇ ਫਿਰ ਲਗਾਇਆ ਗਿਆ, ਅੱਜ ਵੀ ਪੂਰੇ ਦੁਆਬੇ ਦੇ ਨੌਜਵਾਨ ਅਤੇ ਅੰਬੇਡਕਰ ਫੋਰਸ ਪੰਜਾਬ ਤੇ ਬਾਕੀ ਵੀ ਸੰਸਥਾਵਾਂ ਸਾਰੀਆਂ ਇਸ ਮੋਰਚੇ ਨਾਲ ਖੜੀਆਂ ਆ। ਔਰ ਬੜੀ ਮੰਦਭਾਗੀ ਗੱਲ ਆ ਕਿ ਜਿਹੜੀ ਸਰਕਾਰ ਆ, ਸਰਕਾਰ ਨੇ ਜਿਨ੍ਹਾਂ ਲੋਕਾਂ ਦੇ, ਜਿਨ੍ਹਾਂ ਅਫਸਰਾਂ ਦੇ ਜਿਹੜੇ ਰਿਜ਼ਰਵੇਸ਼ਨ ਦੇ ਜਿਹੜੇ ਸਰਟੀਫਿਕੇਟ ਰੱਦ ਕੀਤੇ ਆ, ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਔਰ ਉਹ ਜਿਹੜੇ ਚੋਰ ਆ, ਜਿਹੜੇ ਰਿਜ਼ਰਵੇਸ਼ਨ ਚੋਰ ਆ, ਜਿਨ੍ਹਾਂ ਵੱਲੋਂ ਅਨੁਸੂਚਿਤ ਜਾਤੀ ਦੇ ਲੋਕਾਂ ਦੇ ਹੱਕਾਂ ਤੇ ਜਿਹੜਾ ਡਾਕਾ ਮਾਰਿਆ ਗਿਆ ਆ, ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਜਿਹੜੇ ਰਿਜ਼ਰਵੇਸ਼ਨ ਚੋਰ ਫੜੋ ਦੇ ਆਗੂ ਆ, ਉਹਨਾਂ ਉੱਤੇ ਵਿਜੀਲੈਂਸ ਵੱਲੋਂ ਜਿਹੜੇ ਨਜਾਇਜ਼ ਜਿਹੜੇ ਪਰਚੇ ਆ ਉਹ ਕੀਤੇ ਜਾ ਰਹੇ ਆ। ਇਹਨਾਂ ਜਿਹੜੀ ਸਰਕਾਰ ਦੀ ਮਨਸ਼ਾ ਆ, ਸਰਕਾਰ ਤੇ ਜੋ ਪ੍ਰਸ਼ਾਸਨ ਦੀ ਮਨਸ਼ਾ ਆ, ਉਹ ਸਾਫ਼ ਜ਼ਾਹਰ ਆ ਕਿ ਉਹ ਅਨੁਸੂਚਿਤ ਜਾਤੀ ਦੇ ਲੋਕਾਂ ਦੇ ਹੱਕਾਂ ਤੇ ਡਾਕੇ ਮਾਰਨ ਵਾਲਿਆਂ ਨੂੰ ਸੇਫ ਕਰ ਰਹੀ ਆ, ਉਹਨਾਂ ਨੂੰ ਬਚਾ ਰਹੀ ਆ ਅਤੇ ਅਨੁਸੂਚਿਤ ਜਾਤੀ ਦੇ ਲੋਕਾਂ ਦੇ ਹੱਕਾਂ ਦੇ ਲਈ ਜਿਹੜੇ ਲੋਕ ਸੰਘਰਸ਼ ਕਰ ਰਹੇ ਆ, ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ। ਕਿਉਂਕਿ ਇਹ ਤਾਂ ਕਲੀਅਰ ਆ ਕਿ ਜਿਨ੍ਹਾਂ ਲੋਕਾਂ ਨੇ ਜਿਹੜੇ ਰਿਜ਼ਰਵੇਸ਼ਨ ਦੇ ਵਿੱਚ ਜਿਹੜਾ ਡਾਕਾ ਮਾਰਨ ਦੇ ਲਈ ਜਿਨ੍ਹਾਂ ਨੇ ਐਸਸੀ ਦੇ ਅਨੁਸੂਚਿਤ ਜਾਤੀ ਦੇ ਜਾਲੀ ਸਰਟੀਫਿਕੇਟ ਬਣਾ ਕੇ ਅਨੁਸੂਚਿਤ ਜਾਤੀ ਦੇ ਲੋਕਾਂ ਦਾ ਹੱਕ ਮਾਰਿਆ ਆ, ਉਹਨਾਂ ਲੋਕਾਂ ਤੇ ਇੱਕ ਸੌ ਇੱਕ ਪਰਸੈਂਟ ਜਿਹੜੀ ਕਾਰਵਾਈ ਹੋਣੀ ਚਾਹੀਦੀ ਸੀ। ਇਹ ਇੱਕ ਮਤਲਬ ਸੰਵਿਧਾਨਿਕ ਮੰਗ ਆ, ਸੰਵਿਧਾਨਿਕ ਮੰਗ ਆ। ਔਰ ਇਸ ਮੰਗ ਨੂੰ ਮੰਨਣ ਦੀ ਬਜਾਏ ਜਿਹੜੀ ਸਰਕਾਰ ਅਨੁਸੂਚਿਤ ਜਾਤੀ ਦੇ ਆਗੂਆਂ ਨੂੰ ਤੰਗ ਕਰਦੀ ਪਈ ਆ ਜਾਂ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਹਰਾਸ ਕਰ ਰਹੀ ਆ ਔਰ ਉਹਨਾਂ ਦੇ ਡਾਕੇ ਮਾਰਨ ਵਾਲੇ ਲੋਕਾਂ ਨੂੰ ਸੇਵ ਕਰ ਰਹੀ ਆ, ਇਹ ਸਰਕਾਰ ਦੇ ਲਈ ਇੱਕ ਬਹੁਤ ਹੀ ਮੰਦਭਾਗੀ ਗੱਲ ਆ। ਔਰ ਦੂਸਰਾ, ਜਿਹੜੇ ਚੌਂਤੀ ਐਮਐਲਏ ਜਿਹੜੇ ਚੌਂਤੀ ਐਮਐਲਏ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਗਏ ਹੋਏ ਆ, ਉਹਨਾਂ ਨੇ ਵੀ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਉੱਤੇ ਹੱਲੇ ਤੱਕ ਕੋਈ ਗੇੜਾ ਨਹੀਂ ਮਾਰਿਆ, ਉਹਨਾਂ ਲੋਕਾਂ ਦੀ ਕੋਈ ਖਬਰਸਾਰ ਨਹੀਂ ਲਈ। ਇਹ ਉਹਨਾਂ ਲਈ ਇੱਕ ਬਹੁਤ ਮੰਦਭਾਗੀ ਗੱਲ ਆ। ਔਰ ਦੇਖੋ, ਇਸ ਟਾਈਮ ਜੋ ਕਿਸਾਨ ਸੈਂਟਰ ਗੌਰਮੈਂਟ ਨਾਲ ਟੱਕਰ ਲੈ ਰਹੇ ਆ, ਔਰ ਜੇਕਰ ਪੰਜਾਬ ਸਰਕਾਰ ਨੇ ਅਨੁਸੂਚਿਤ ਜਾਤੀ ਦੇ ਲੋਕਾਂ ਦੀ ਹੱਕ ਰਸੀ ਨਹੀਂ ਕੀਤੀ, ਉਹਨਾਂ ਲੋਕਾਂ ਦਾ ਜਿਹੜਾ ਦਰਦ ਆ ਉਹ ਨਾ ਸੁਣਿਆ ਔਰ ਉਹਨਾਂ ਲੋਕਾਂ ਦੇ ਲਈ ਕੁਛ ਨਾ ਕੀਤਾ ਔਰ ਜੋ ਇਹਨਾਂ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਨ ਵਾਲੇ ਚੋਰਾਂ ਨੂੰ ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ, ਉਹਨਾਂ ਦੇ ਪਰਚਾ ਨਾ ਕੀਤਾ, ਆਉਣ ਵਾਲੇ ਸਮੇਂ 'ਚ ਇਹ ਜਿਹੜਾ ਸਮਾਜ ਆ ਇਕਜੁੱਟ ਹੋਊਗਾ ਔਰ ਬਹੁਤ ਵੱਡੇ ਪੱਧਰ ਤੇ ਉਹ ਸਰਕਾਰ ਦੇ ਨਾਲ ਟੱਕਰ ਲੈਣ ਦੇ ਲਈ ਤਿਆਰ ਹੋਊਗਾ। ਔਰ ਇਹ ਸਰਕਾਰ ਨੂੰ ਸਾਡੀ ਚੇਤਾਵਨੀ ਵੀ ਆ, ਬੇਨਤੀ ਵੀ ਆ ਕਿ ਜੋ ਸਾਡੇ ਸਮਾਜ ਦੇ ਨਾਲ ਧੱਕਾ ਹੋਇਆ ਆ, ਉਹਦੇ ਨਾਲ ਇਨਸਾਫ ਕੀਤਾ ਜਾਵੇ। ਜੇਕਰ ਇਨਸਾਫ ਨਹੀਂ ਕਰਦੀ ਤਾਂ ਇਹ ਸਮਾਜ ਇਕਜੁੱਟ ਹੋ ਕੇ ਸਰਕਾਰ ਦੇ ਨਾਲ ਟੱਕਰ ਲਊਗਾ। ਔਰ ਜਿਹੜੇ ਰਿਜ਼ਰਵ ਸੀਟਾਂ ਤੋਂ ਜਿਹੜੇ ਐਮਐਲਏ ਜਾਂ ਮੰਤਰੀ ਚੁਣ ਕੇ ਗਏ ਹੋਏ ਆ, ਔਰ ਜੇਕਰ ਉਹਨਾਂ ਲੋਕਾਂ ਨੇ ਇਸ ਸਮਾਜ ਦਾ ਸਾਥ ਨਹੀਂ ਦਿੱਤਾ ਔਰ ਇਸ ਸਮਾਜ ਦੀ ਜੋ ਸੰਵਿਧਾਨੀ ਸੰਵਿਧਾਨਿਕ ਮੰਗਾਂ ਨੂੰ ਮਨਾਉਣ ਦੇ ਵਿੱਚ ਯੋਗਦਾਨ ਨਾ ਦਿੱਤਾ, ਤੇ ਆਉਣ ਵਾਲੇ ਸਮੇਂ ਜਿਹੜਾ ਸਮਾਜ ਆ ਉਹਨਾਂ ਦਾ ਬਾਈਕਾਟ ਕਰੂਗਾ। ਔਰ ਇਸ ਲਈ ਸਾਰਿਆਂ ਨੂੰ ਔਰ ਪੂਰੇ ਸਮਾਜ ਨੂੰ ਮੇਰੀ ਬੇਨਤੀ ਆ, ਅਪੀਲ ਆ ਕਿ ਆਪਣੇ ਜਿਹੜੇ ਆਗੂ ਆ, ਜੋ ਆਪਣਾ ਘਰ-ਬਾਰ ਛੱਡ ਕੇ ਇਸ ਟਾਈਮ ਇੱਥੇ ਮੋਰਚੇ ਤੇ ਬੈਠੇ ਆ, ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਵੋ ਤਾਂ ਕਿ ਜਿਹੜੇ ਤੁਹਾਡੇ ਬੱਚਿਆਂ ਦੇ ਜੋ ਤੁਹਾਡੇ ਬੱਚਿਆਂ ਦਾ ਭਵਿੱਖ ਆ, ਜੋ ਤੁਹਾਡੇ ਬੱਚਿਆਂ ਦੇ ਹੱਕ ਹਕੂਕ ਆ, ਉਹ ਸਹੀ ਸਲਾਮਤ ਰਹਿ ਸਕਣ, ਉਹਨਾਂ ਨੂੰ ਬਚਾਇਆ ਜਾ ਸਕੇ। ਇਸ ਕਰਕੇ ਇਸ ਮੋਰਚੇ ਦਾ ਵੱਧ ਤੋਂ ਵੱਧ ਸਾਥ ਦੇਵੋ। ਔਰ ਅਸੀਂ ਜਿੰਨੇ ਜੋਗੇ ਵੀ ਹੈਗੇ, ਅੰਬੇਡਕਰ ਫੋਰਸ ਪੰਜਾਬ ਔਰ ਪੂਰੇ ਦੁਆਬੇ ਦੀਆਂ ਬਾਕੀ ਸੰਸਥਾਵਾਂ ਵੱਲੋਂ ਮੋਰਚੇ ਦੇ ਆਗੂਆਂ ਨੂੰ ਇਹ ਭਰੋਸਾ ਦਿੰਦੇ ਆ ਔਰ ਵੀ ਉਹਨਾਂ ਨੂੰ ਮਤਲਬ ਕਿ ਉਹਨਾਂ ਦੇ ਨਾਲ ਅਸੀਂ ਚੌਵੀ ਘੰਟੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਸਾਡੇ 'ਚ ਵੱਖ-ਵੱਖ ਆਗੂ ਸਹਿਬਾਨ ਪਹੁੰਚੇ ਨੇ ਪੰਜਾਬ ਤੋਂ, ਜੋ ਸਾਡੀ ਅੱਜ ਵਿਸ਼ੇਸ਼ ਇੱਕ ਮੀਟਿੰਗ ਸੀ ਮੋਰਚੇ ਵੱਲੋਂ ਰੱਖੀ ਗਈ ਤੇ ਮੀਟਿੰਗ 'ਚ ਕਈ ਵਿਚਾਰਾਂ ਹੋਈਆਂ। ਸਾਰੇ ਆਗੂ ਸਹਿਬਾਨਾਂ ਨੇ ਆਪਣੇ ਆਪਣੇ ਸੁਝਾਅ ਦਿੱਤੇ ਕਿ ਮੋਰਚੇ ਦੀ ਅੱਗੇ ਜਿਹੜੀਆਂ ਗਤੀਵਿਧੀਆਂ ਤੇਜ਼ ਕਰਨ ਵਾਸਤੇ ਸਾਨੂੰ ਕੀ ਕੀ ਕਰਨਾ ਚਾਹੀਦਾ, ਕੀ ਕੀ ਉਪਰਾਲੇ ਕਰਨੇ ਚਾਹੀਦੇ ਤੇ ਕਿਸ ਤਰ੍ਹਾਂ। ਤੇ ਦੂਜੀ ਸਾਡੀ ਮੇਨ ਅੱਜ ਇੱਕ ਵਿਚਾਰ ਸੀ ਵੀ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਜਨਮ ਦਿਹਾੜਾ ਇੱਥੇ ਅਠਾਈ ਫਰਵਰੀ ਦਿਨ ਬੁੱਧਵਾਰ ਨੂੰ ਮਨਾਉਣ ਦੀ ਸਾਰਿਆਂ ਨੇ ਸਹਿਮਤੀ ਦਿੱਤੀ ਤੇ ਤੁਹਾਨੂੰ ਵੀ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬ ਵਾਸੀਆਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਮੋਰਚੇ ਦੀ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ ਤੇ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਤਾਂ ਕਿ ਆਉਣ ਵਾਲੀ ਅਠਾਈ ਫਰਵਰੀ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਵੇ। ਤੇ ਸਾਰੇ ਆਗੂ ਸਾਹਿਬਾਨਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਤੇ ਅਨਿਲ ਬਾਗਾ ਜੀ ਨੇ ਜਿਵੇਂ ਸਮਰਥਨ ਦੇਣ ਦੀ ਗੱਲ ਕੀਤੀ ਹੈ, ਪਹਿਲਾਂ ਵੀ ਇਹਨਾਂ ਵੱਲੋਂ ਬਹੁਤ ਸਾਰਾ ਯੋਗਦਾਨ ਪਾਇਆ ਗਿਆ ਤੇ ਸਾਰੇ ਹੀ ਬੰਦੇ ਜਿੰਨੇ ਵੀ ਆਪਣੀ ਹੈਸੀਅਤ ਮੁਤਾਬਕ ਯੋਗਦਾਨ ਪਾ ਸਕਦੇ ਹੈ, ਸਾਰੇ ਵੀਰਾਂ ਨੂੰ ਬੇਨਤੀ ਹੈ, ਮੋਰਚੇ ਦੇ ਆਗੂਆਂ ਨੂੰ ਤੇ ਘਰੇ ਬੈਠੇ ਲੋਕਾਂ ਨੂੰ ਜੋ ਸਾਡੇ ਸਮਾਜ ਦੀ ਨੁਮਾਇੰਦਗੀ ਕਰ ਰਹੇ ਨੇ ਆਪਣੇ ਆਪਣੇ ਖੇਤਰ 'ਚ, ਸਾਰਿਆਂ ਨੂੰ ਅਪੀਲ ਹੈ ਤੇ ਆਪਣਾ ਆਪਣਾ ਯੋਗਦਾਨ ਪਾ ਕੇ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਸਰਕਾਰ ਦੇ ਖਿਲਾਫ ਜਿਹੜਾ ਹੈ ਵੀ ਅਸੀਂ ਜਿਹੜਾ ਮੁਹਿੰਮ ਵਿੱਢੀ ਵੀ ਹੈ, ਉਹਦੇ 'ਚ ਵੱਧ ਤੋਂ ਵੱਧ ਯੋਗਦਾਨ ਪਾਓ ਤਾਂ ਕਿ ਜਿਹੜੇ ਐਸ ਸੀ ਬੀ ਸੀ ਜਾਲੀ ਸਰਟੀਫਿਕੇਟ ਬਣਾਉਣ ਵਾਲਿਆਂ ਦੇ ਜਲਦੀ ਕਾਰਵਾਈ ਹੋਵੇ ਤੇ ਉਹਨਾਂ ਨੂੰ ਐਫ ਆਈ ਆਰਾਂ ਦਰਜ ਕਰਕੇ ਅੰਦਰ ਕੀਤੇ ਜਾਣ ਤੇ ਉਹਨਾਂ ਤੋਂ ਜੋ ਪੈਸਾ ਖਜ਼ਾਨੀ ਸਰਕਾਰੀ ਖਜ਼ਾਨੇ ਨੂੰ ਲੁੱਟ ਕੀਤੀ ਹੈ, ਉਹਨਾਂ ਤੋਂ ਪੈਸਾ ਵਸੂਲ ਕਰਕੇ ਸਰਕਾਰੀ ਖਜ਼ਾਨੇ 'ਚ ਪਾਏ ਤਾਂ ਕਿ ਇਹ ਗਰੀਬ ਲੋਕਾਂ ਦੇ ਲਈ, ਗਰੀਬ ਬੱਚਿਆਂ ਦੇ ਲਈ ਭਲਾਈ ਵਾਸਤੇ ਵਰਤਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਵਿੱਚ ਪੰਜਵੇਂ ਦਿਨ ਦੇ ਵਿੱਚ ਦਾਖਲ ਹਾਂ। ਸੋ ਅੱਜ ਦੁਆਬੇ ਦੀ ਮਾਣਮੱਤੀ ਸ਼ਖਸੀਅਤ, ਸਾਡੇ ਮੋਰਚੇ ਦੇ ਅਹਿਮ ਆਗੂ ਨੇ ਅਨਿਲ ਬਾਘਾ ਜੀ, ਜਿਹੜੇ ਹੁਸ਼ਿਆਰਪੁਰ ਪੂਰੇ ਦੁਆਬੇ ਦੇ ਵਿੱਚ ਮੋਰਚੇ ਦੀਆਂ ਗਤੀਵਿਧੀਆਂ ਨੂੰ ਚਲਾਉਣ ਲਈ ਦਿਨ ਰਾਤ ਲੱਗੇ ਹੋਏ ਨੇ। ਸੋ ਅੱਜ ਸਾਡੇ ਮੋਰਚੇ ਦੇ ਵਿੱਚ ਕਈ ਪ੍ਰੋਮੀਨੈਂਟ ਹਸਤੀਆਂ ਨੂੰ ਇੱਥੇ ਲੈ ਕੇ ਸਾਡੇ ਸ਼ਾਮਲ ਹੋਏ ਨੇ। ਅਸੀਂ ਇਹਨਾਂ ਦਾ ਆਉਣ ਤੇ ਧੰਨਵਾਦ ਵੀ ਕਰਦੇ ਹਾਂ ਤੇ ਇਹਨਾਂ ਨੇ ਪਿੱਛੇ ਵੀ ਸਾਨੂੰ ਜੋ ਧੰਨ ਕਰਕੇ ਸਹਿਯੋਗ ਦਿੱਤਾ ਵਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਮੋਰਚਾ ਵਾ ਜਿਹੜਾ ਤਨ ਮਨ ਧਨ, ਜੇ ਤਿੰਨਾਂ ਖੇਤਰਾਂ ਦਾ ਸੁਮੇਲ ਹੋਊਗਾ, ਸਮੇਂ-ਸਮੇਂ ਤੇ ਆਉਂਦੇ ਰਹਿਣਗੇ, ਤਾਂ ਸਾਡਾ ਮੋਰਚਾ ਜਿਹੜਾ ਹੈਗਾ ਇਹ ਅੱਗੇ ਜਾਣਾ। ਮੈਂ ਇਹਨਾਂ ਸਾਥੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਤੇ ਨਾਲ ਦੀ ਨਾਲ ਅਪੀਲ ਕਰਦਾ ਕਿ ਜਿਸ ਤਰ੍ਹਾਂ ਅੱਜ ਮੀਟਿੰਗ ਦੇ ਵਿੱਚ ਮਤੇ ਪਾਸ ਹੋਏ ਨੇ ਕਿ ਅਠਾਰਾਂ ਅਠਾਈ ਫਰਵਰੀ ਨੂੰ ਅਠਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਜਗਤ ਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਪ੍ਰਕਾਸ਼ ਦਿਹਾੜਾ, ਛੇ ਸੌ ਸੰਤਾਲੀਵਾਂ ਪ੍ਰਕਾਸ਼ ਦਿਹਾੜਾ, ਜੋ ਪੂਰੇ ਵਿਸ਼ਵ ਦੀਆਂ ਸੰਗਤਾਂ ਸ਼ਰਧਾ ਸੁਮਨ ਨਾਲ ਮਨਾ ਰਹੀਆਂ ਨੇ। ਸੋ ਮੋਰਚੇ ਨੇ ਵੀ ਅੱਜ ਫੈਸਲਾ ਕੀਤਾ ਕਿ ਅਠਾਈ ਫਰਵਰੀ ਦਿਨ ਬੁੱਧਵਾਰ ਨੂੰ ਇਸੇ ਮੋਰਚਾ ਸਥਾਨ ਦੇ ਉੱਪਰ ਅਸੀਂ ਉਸ ਰਹਿਬਰ ਦਾ ਜਨਮ ਪ੍ਰਕਾਸ਼ ਦਿਹਾੜਾ ਵਾ ਜਿਹੜਾ ਉਹ ਮਨਾ ਰਹੇ ਹਾਂ। ਤੇ ਸਾਰੇ ਅਸੀਂ ਮੋਰਚੇ ਦੇ ਸਾਥੀਆਂ ਨੂੰ, ਪੰਜਾਬ ਦੇ ਐਸ ਸੀ ਬੀ ਸੀ ਵਰਗ ਨੂੰ, ਹੋਰ ਵੀ ਜਿੰਨੇ ਸਾਰੇ ਇਨਸਾਨੀਅਤ ਨੂੰ ਪਿਆਰ ਕਰਦੇ ਨੇ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਆਪਦਾ ਮਾਰਗਦਰਸ਼ਕ ਸਮਝਦੇ ਨੇ, ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਪਿਆਰ ਕਰਦੇ ਨੇ, ਬਾਬਾ ਜੀਵਨ ਸਿੰਘ ਜੀ ਨੂੰ ਪਿਆਰ ਕਰਦੇ ਨੇ, ਵਾਲਮੀਕ ਮਹਾਰਾਜ ਜੀ ਨੂੰ ਪਿਆਰ ਕਰਦੇ ਨੇ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਸਥਾਨ ਦੇ ਉੱਪਰ ਅਠਾਈ ਫਰਵਰੀ ਨੂੰ ਹੁੰਮ ਹੁਮਾ ਕੇ ਪਹੁੰਚੋ। ਆਪਾਂ ਉਸ ਬੇਗਮਪੁਰੇ ਦਾ ਸੰਕਲਪ ਜੋ ਉਹ ਅੱਜ ਤੋਂ ਸਾਢੇ ਛੇ ਸੌ ਸਾਲ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਸ਼ੁਰੂ ਕੀਤਾ ਸੀ, ਆਪਾਂ ਉਹਦੇ ਵਿੱਚ ਜਿਹੜਾ ਵੀ ਯੋਗਦਾਨ ਪਾ ਸਕਦੇ ਹਾਂ। ਇੱਥੇ ਮੋਰਚੇ ਤੇ ਆਪਾਂ ਵਿਚਾਰਾਂ ਕਰਨੀਆਂ। ਪਹਿਲਾਂ ਨੌ ਸਾਢੇ ਨੌ ਵਜੇ ਸੁਖਮਨੀ ਸਾਹਿਬ ਦੇ ਪਾਠ ਹੋਣਗੇ, ਉਪਰੰਤ ਹੈ ਜਿਹੜੀਆਂ ਇਹ ਸਾਡੀਆਂ ਜਿਹੜੀਆਂ ਵਿਚਾਰਾਂ ਹੋਣਗੀਆਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਉਦੇਸ਼, ਉਹਨਾਂ ਦੀ ਬਾਣੀ ਨਾਲ ਸੰਬੰਧਿਤ। ਸੋ ਸਾਰੀ ਸਮਾਜ ਨੂੰ ਅਪੀਲ ਕਰਦੇ ਹਾਂ ਕਿ ਉਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰੋ ਤਨ ਮਨ ਧਨ ਕਰਕੇ, ਤੇ ਪੰਜਾਬ ਦੀਆਂ ਸਮੁੱਚੀਆਂ ਐਸ ਸੀ ਬੀ ਸੀ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਮੋਰਚਾ ਲੱਗਿਆ ਵਾ, ਇਹ ਤੁਹਾਡੇ ਤੁਹਾਡੇ ਬੱਚਿਆਂ ਦੇ, ਤੁਹਾਡੇ ਪਰਿਵਾਰਾਂ ਦੇ, ਤੁਹਾਡੀ ਪੀੜ੍ਹੀਆਂ ਦੇ ਹੱਕਾਂ ਤੇ ਹਿੱਤਾਂ ਦੀ ਖਾਤਰ ਹੈ ਜਿਹੜਾ ਉਹ ਲੱਗਿਆ ਹੋਇਆ। ਸੋ ਵੱਧ ਚੜ੍ਹ ਕੇ ਇਹਦੇ ਵਿੱਚ ਯੋਗਦਾਨ ਦਿਓ, ਤੇ ਜੇਕਰ ਆਪਾਂ ਇਹ ਮੋਰਚਾ ਸਫਲ ਕਰਨ 'ਚ ਕਾਮਯਾਬ ਹੁੰਦੇ ਹਾਂ, ਤਾਂ ਜੋ ਅਸੀਂ ਸਲੋਗਨ ਦਿੱਤਾ ਸਾਡੀ ਹੋਂਦ ਦੀ ਲੜਾਈ, ਤਾਂ ਅਸੀਂ ਆਪਦੀ ਹੋਂਦ ਦੀ ਜਿਹੜੀ ਲੜਾਈ ਆ ਉਹ ਸੂਬੇ ਦੇ ਵਿੱਚ ਦਰਸਾ ਸਕਦੇ ਹਾਂ। ਸੋ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਅਨਿਲ ਬਾਘਾ ਜੀ ਨੇ ਪੂਰੇ ਦੁਆਬੇ ਦੇ ਵਿੱਚ ਸਾਨੂੰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਟਿੰਗਾਂ ਵੀ ਅਸੀਂ ਇਹ ਅਰੇਂਜ ਕਰਵਾਉਣਗੇ, ਤੇ ਹੋਰ ਵੀ ਜਿੰਨੇ ਇਹਨਾਂ ਨੇ ਸਾਨੂੰ ਵਾਅਦੇ ਕੀਤੇ ਨੇ। ਸਾਨੂੰ ਪਤਾ ਕਿਉਂਕਿ ਸਾਡੇ ਜੁਝਾਰੇ ਅੰਬੇਦਕਰੀ ਸਾਥੀ ਨੇ, ਇਹ ਹਰ ਗੱਲ ਤੇ ਫੁੱਲ ਚੜਾਉਣਗੇ। ਸੋ ਮੈਂ ਸਾਰੇ ਸੰਗਤ ਨੂੰ ਅਪੀਲ ਕਰਦਾ ਕਿ ਇਸ ਮੋਰਚੇ ਨੂੰ ਤਨ ਮਨ ਧਨ ਕਰਕੇ ਸਹਿਯੋਗ ਦਿਓ, ਤਾਂ ਕਿ ਆਪਾਂ ਜਿਹੜੀਆਂ ਸਰ ਸਾਡੀ ਸਟੇਟ ਨਾਲ ਜਿਹੜੀ ਲੜਾਈ ਚੱਲ ਰਹੀ ਹੈ, ਸੰਵਿਧਾਨਕ ਹੱਕਾਂ ਦੀ ਲੜਾਈ ਜਿਹੜੀ ਚੱਲ ਰਹੀ ਹੈ, ਉਹਨੂੰ ਆਪਾਂ ਰਿਜ਼ਲਟ ਜਿੱਤ ਕੇ ਰਿਜ਼ਲਟ ਜਿਹੜਾ ਆਪਣੀ ਪੀੜ੍ਹੀ ਦੀ ਝੋਲੀ ਦੇ ਵਿੱਚ ਪਾ ਸਕੀਏ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਜੈ ਭੀਮ, ਜੈ ਮੂਲ ਨਿਵਾਸੀ, ਜੈ ਗੁਰਦੇਵ। ਅੱਜ ਬੜਾ ਖੁਸ਼ੀ ਦਾ ਸਮਾਂ, ਐਸ ਸੀ ਬੀ ਸੀ ਮਹਾਪੰਚਾਇਤ ਦੇ ਛਪੰਜਵੇਂ ਦਿਨ ਦੇ ਉੱਤੇ ਸਾਡੇ ਬਹੁਤ ਜੁਝਾਰੂ ਨੌਜਵਾਨ ਆਗੂ ਸ਼੍ਰੀਮਾਨ ਅਨਿਲ ਬਾਘਾ ਸਾਹਿਬ ਦੁਆਬੇ ਦੀ ਧਰਤੀ ਤੋਂ ਚੱਲ ਕੇ ਉਰੇ ਆਏ ਨੇ ਜਥੇ ਦੇ ਸਮੇਤ। ਇਹਨਾਂ ਦਾ ਸਵਾਗਤ। ਔਰ ਇਹਨਾਂ ਨੇ ਜਿਹੜੀ ਲੜਾਈ ਹੁਸ਼ਿਆਰਪੁਰ 'ਚ ਲੜੀ ਹੈ, ਲੰਬਾ ਸੰਘਰਸ਼ ਕੀਤਾ, ਦਿਨ ਰਾਤ ਧਰਨਾ ਚਲਾਇਆ, ਇਸੇ ਮਾਡਲ ਦਾ ਧਰਨਾ ਸੀ, ਅਸੀਂ ਜਾ ਕੇ ਵੀ ਆਏ ਸੀ। ਉਹ ਬੜੀਆਂ ਪ੍ਰਾਪਤੀਆਂ ਕਰ ਗਿਆ। ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਇਹ ਇੱਕ ਇੱਕ ਬਾਲ-ਬਾਲ ਜਾਣਦੇ ਨੇ ਵੀ ਕਿਸ ਢੰਗ ਨਾਲ ਸਰਕਾਰ ਉਹਨੂੰ ਡੈਮੇਜ ਕਰ ਰਹੀ ਹੈ। ਭਾਰਤ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਦੋਨੇ ਸਰਕਾਰਾਂ ਨੂੰ ਖੁੱਲ੍ਹਾ ਇਹਨਾਂ ਨੇ ਚੈਲੰਜ ਕਰਕੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਲਾਗੂ ਕਰਾਈ ਹੈ, ਜਿਹਦਾ ਅੱਜ ਰਿਜ਼ਲਟ ਹੈ ਔਰ ਆਉਣ ਵਾਲੇ ਵੀਹ ਤੀਹ ਸਾਲ 'ਚ ਵੀ ਰਿਜ਼ਲਟ ਨਜ਼ਰ ਆਏਗਾ ਕਿ ਸਾਡੀਆਂ ਨੌਜਵਾਨ ਪੀੜ੍ਹੀਆਂ ਜਿਹੜੀਆਂ ਵੱਡੇ ਵੱਡੇ ਵਿਦਵਾਨ ਬਣਨਗੇ, ਅਫਸਰ ਬਣਨਗੇ ਔਰ ਇਸ ਦੇਸ਼ ਨੂੰ, ਬਹੁਜਨ ਸਮਾਜ ਨੂੰ ਨਵਾਂ ਚਾਨਣਾ ਦੇਣਗੇ। ਇਸੇ ਢੰਗ ਨਾਲ ਇਹ ਮੋਰਚਾ ਜਿੱਥੇ ਸ਼੍ਰੀਮਾਨ ਅਨਿਲ ਬਾਘਾ ਜੀ ਅੱਜ ਆਏ ਨੇ, ਸਾਡੀ ਲੜਾਈ ਇਕੱਲੀ ਪੰਜਾਬ ਸਰਕਾਰ ਦੇ ਖਿਲਾਫ ਨਹੀਂ ਹੈ, ਨਰਿੰਦਰ ਮੋਦੀ ਦੇ ਖਿਲਾਫ ਵੀ ਹੈ। ਜਿਹੜੇ ਉਹਨੇ ਕੰਮ ਕੀਤੇ ਨੇ, ਚਾਹੇ ਉਹਨੇ ਚਰਚ ਤੋੜਿਆ, ਚਾਹੇ ਹੁਣ ਗੁਰਦੁਆਰਾ ਸਾਹਿਬ ਤੋੜਿਆ ਆ ਉੱਤਰਾਖੰਡ ਦੇ ਵਿੱਚ, ਚਾਹੇ ਮਸਜਿਦਾਂ ਨੂੰ ਚੈਲੰਜ ਕਰ ਰਿਹਾ, ਔਰ ਖਾਸ ਕਰਕੇ ਸਾਡੇ ਜਿਹੜੇ ਕਿਸਾਨ ਵੀਰ ਨੇ ਵਿਚਾਰੇ ਦਿੱਲੀ ਵੱਲ ਨੂੰ ਤੁਰੇ ਹੋਏ ਨੇ, ਸੜਕਾਂ ਤੇ ਸੂਏ ਲਾਤੇ, ਬੈਰੀਕੇਡ ਲਾਤੇ, ਮਿੱਟੀ ਪਾਤੀ, ਪੁਲਿਸ ਖੜ੍ਹਾਤੀ, ਫੌਜ ਖੜ੍ਹਾਤੀ। ਇਹ ਕਿਸਾਨ ਵੀ ਮੂਲ ਨਿਵਾਸੀ ਨੇ, ਇਹ ਵੀ ਵਿਚਾਰੇ ਸ਼ੂਦਰ ਨੇ। ਮਨੂ ਸਿਮਰਤੀ ਦੇ ਖਿਲਾਫ ਆਪਣੀ ਲੜਾਈ ਹੈ ਔਰ ਰਹੇਗੀ। ਸਾਡੇ ਪੰਜਾਬ ਦੇ, ਦੇਸ਼ ਦੇ ਕਿਸਾਨ ਸਾਰੇ ਮਨੂ ਸਿਮਰਤੀ ਦੇ ਖਿਲਾਫ, ਆਰਐਸਐਸ ਦੇ ਖਿਲਾਫ ਦਿੱਲੀ ਜਾ ਰਹੇ ਨੇ ਔਰ ਡਟ ਕੇ ਅਸੀਂ ਉਹਨਾਂ ਦਾ ਨਰੇਗਾ ਵਰਕਰ ਫਰੰਟ ਅਤੇ ਸਾਥੀਆਂ ਵੱਲੋਂ ਸਹਿਯੋਗ ਕੀਤਾ ਵੀ ਔਰ ਕਰਾਂਗੇ ਵੀ। ਔਰ ਸਾਡਾ ਹੱਕ ਵੀ ਬਣਦਾ ਕਿ ਸਾਡੇ ਭਰਾ ਜਿਹੜੇ ਮਨੂ ਸਿਮਰਤੀ ਦੇ ਖਿਲਾਫ ਨੇ, ਜਿਹੜਾ ਸਾਨੂੰ ਪ੍ਰੋਗਰਾਮ ਸਾਹਿਬ ਕਾਂਸ਼ੀ ਰਾਮ ਨੇ ਦੱਸਿਆ ਸੀ, ਉਸੇ ਉੱਤੇ ਅੱਜ ਦੇਸ਼ ਦੇ ਸਾਰੇ ਸ਼ੂਦਰ ਇਕੱਠੇ ਹੋ ਕੇ ਭਾਰਤੀ ਜਨਤਾ ਪਾਰਟੀ ਸਰਕਾਰ ਨੂੰ ਆਉਣ ਵਾਲੇ ਦਿਨਾਂ 'ਚ ਖਤਮ ਕਰਨਗੇ। ਈਵੀਐਮ ਹਟਾਓ, ਦੇਸ਼ ਬਚਾਓ। ਈਵੀਐਮ ਹਟਾਓ, ਸੰਵਿਧਾਨ ਬਚਾਓ। ਈਵੀਐਮ ਹਟਾਓ, ਦੇਸ਼ ਬਚਾਓ। ਈਵੀਐਮ ਹਟਾਓ, ਸੰਵਿਧਾਨ ਬਚਾਓ। ਇਹ ਨਾਰਾ ਸਾਰੇ ਦੇਸ਼ 'ਚ ਗੂੰਜ ਰਿਹਾ। ਆ ਜਿਹੜੇ ਸਾਡੇ ਵਕੀਲ ਭਰਾਵਾਂ ਨੇ ਦਿੱਲੀ ਦੇ ਵਿੱਚ ਮੋਦੀ ਸਰਕਾਰ ਦੇ ਖਿਲਾਫ ਈਵੀਐਮ ਦੀ ਲੜਾਈ ਲੜੀ ਹੈ, ਸ਼ੁਰੂ ਕੀਤੀ ਹੈ, ਉਹ ਵੀ ਬੜੀ ਸ਼ਲਾਘਾਯੋਗ ਆ। ਸਮੁੱਚਾ ਮੂਲ ਨਿਵਾਸੀ ਵਰਗ ਉਸ ਲੜਾਈ 'ਚ ਵੀ ਉਹਨਾਂ ਦਾ ਸਹਿਯੋਗ ਦੇ ਰਿਹਾ ਔਰ ਦੇਵੇਗਾ। ਫਿਰ ਇੱਕ ਵਾਰ ਸਮੂਹ ਸਾਧ ਸੰਗਤ ਦਾ ਅਤੇ ਸ਼੍ਰੀਮਾਨ ਅਨਿਲ ਬਾਘਾ ਜੀ ਦਾ ਰੱਜ ਕੇ ਅਸੀਂ ਸਵਾਗਤ ਕਰਦੇ ਹਾਂ। ਨੌਜਵਾਨ ਸਾਥੀ ਹੈ ਜਿਹਨੇ ਸਾਡੇ ਇਸ ਮੋਰਚੇ ਨੂੰ ਮਾਇਆ ਵੀ ਭੇਜੀ ਸੀ, ਸਾਥੀ ਵੀ ਭੇਜ ਰਿਹਾ, ਪਿਛਲੇ ਮੋਰਚਿਆਂ 'ਚ ਸਾਥ ਦਿੱਤਾ। ਸਾਡਾ ਸਭ ਦਾ ਫਰਜ਼ ਬਣਦਾ ਅਸੀਂ ਇਸ ਲੜਾਈ ਨੂੰ ਜਿੱਤਣ ਲਈ ਰਲ ਮਿਲ ਕੇ ਸਾਰੀਆਂ ਜਥੇਬੰਦੀਆਂ, ਸਾਰੇ ਵੀਰ ਭਰਾ, ਮਾਈ ਭਾਈ ਇਕੱਠੇ ਹੋ ਕੇ ਮਨ ਮੁਟਾਵ ਛੱਡ ਕੇ, ਦੂਰੀਆਂ ਛੱਡ ਕੇ, ਇੱਕ ਖਿਆਲ ਪੈਦਾ ਕਰਕੇ ਮਨੂ ਸਿਮਰਤੀ ਦੇ ਖਿਲਾਫ ਇਕੱਠੇ ਹੋਵੋ ਔਰ ਆਰਐਸਐਸ ਨੂੰ ਮੂੰਹ ਤੋੜ ਜਵਾਬ ਦੇਣ ਲਈ ਆਪਾਂ ਇਕੱਲੇ ਇਕੱਲੇ ਕੁਝ ਨਹੀਂ ਕਰ ਸਕਦੇ। ਉਹ ਬਹੁਤ ਭਾਰੂ ਨੇ, ਉਹਨਾਂ ਕੋਲ ਤੰਤਰ ਸਾਰਾ, ਸਿਸਟਮ ਸਾਰਾ, ਉਹਨਾਂ ਦਾ ਮੁਕਾਬਲਾ ਕਰਨ ਲਈ ਸਮੁੱਚੇ ਮੂਲ ਨਿਵਾਸੀਆਂ ਨੂੰ ਇਕੱਠੇ ਹੋ ਕੇ ਕਾਮਯਾਬ ਕਾਮਯਾਬੀ ਵੱਲ ਅੱਗੇ ਵਧੀਏ। ਮੈਂ ਅੰਤ ਦੇ ਵਿੱਚ ਇੱਕ ਲੀਡਰ ਦੀ ਪ੍ਰਸ਼ੰਸਾ ਕਰਨ ਲੱਗਾ। ਉਹ ਲੀਡਰ ਹੈ ਅਭੇ ਚੌਟਾਲਾ ਸਾਹਿਬ, ਸ਼੍ਰੀਮਾਨ ਦੇਵੀ ਲਾਲ ਜੀ ਦੇ ਪੋਤਾ ਨੇ, ਜਿਹਨੇ ਬੜੀ ਕੰਮ ਦੀ ਗੱਲ ਕਹੀ ਹੈ ਪਿਛਲੇ ਦਿਨਾਂ 'ਚ। ਉਹ ਕਹਿੰਦਾ ਛੋਟੇ ਮੋਟੇ ਲਾਲਚ ਛੱਡ ਦਿਓ, ਇੱਕ ਸੀਟ ਘਟ ਗਈ, ਇੱਕ ਵੱਧ ਗਈ, ਕੋਈ ਫਰਕ ਨਹੀਂ ਪਊਗਾ। ਜੇ ਨਰਿੰਦਰ ਮੋਦੀ ਆ ਗਿਆ ਤਾਂ ਆਉਣ ਵਾਲੇ ਦਿਨਾਂ 'ਚ ਡੈਮੋਕ੍ਰੇਸੀ ਨਹੀਂ ਰਹੇਗੀ। ਅਸੀਂ ਅਭੇ ਚੌਟਾਲਾ ਦੀ ਇਸ ਗੱਲ ਨਾਲ ਸਹਿਮਤੀ ਰੱਖਦੇ ਹਾਂ। ਉਹਨਾਂ ਦਾ ਇਹ ਬਿਆਨ ਸਾਰੇ ਦੇਸ਼ ਦੇ ਲੀਡਰਾਂ ਨੂੰ ਸੁਣ ਲੈਣਾ ਚਾਹੀਦਾ। ਜੇ ਨਰਿੰਦਰ ਮੋਦੀ ਦੀ ਸਰਕਾਰ ਆ ਗਈ ਆਰਐਸਐਸ ਦੀ, ਤੁਹਾਡਾ ਸੰਵਿਧਾਨ, ਤੁਹਾਡਾ ਧਰਨੇ, ਤੁਹਾਡਾ ਸੰਘਰਸ਼, ਤੁਹਾਡਾ ਜੀਵਨ, ਤੁਹਾਡੀ ਪੜ੍ਹਾਈ, ਤੁਹਾਡਾ ਫਾਈਨਾਂਸ, ਤੁਹਾਡਾ ਹਰ ਤਰ੍ਹਾਂ ਦਾ ਜਾਨ ਮਾਲ ਨਰਿੰਦਰ ਮੋਦੀ ਦੀ ਸਰਕਾਰ ਆਰਐਸਐਸ ਖਤਮ ਕਰ ਦੇਗੀ। ਅਸੀਂ ਸ਼੍ਰੀਮਾਨ ਅਭੇ ਚੌਟਾਲਾ ਦੇ ਬਿਆਨ ਨੂੰ ਉਹਦੀ ਸ਼ਲਾਘਾ ਕਰਦੇ ਹਾਂ ਅਤੇ ਸਾਰੀਆਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਬੇਨਤੀ ਕਰਦੇ ਹਾਂ ਅਭੇ ਚੌਟਾਲਾ ਤੋਂ ਗਿਆਨ ਲੈ ਕੇ ਇਕੱਠੇ ਹੋ ਕੇ ਇੱਕ ਤਾਕਤ ਬਣਾ ਕੇ ਆਰਐਸਐਸ ਦੀ ਸਰਕਾਰ ਨੂੰ ਹਰਾਈਏ। ਇਹੀ ਸਾਡੀ ਜਿੱਤ ਹੋ ਸਕਦੀ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੈ ਭੀਮ, ਜੈ ਮੂਲ ਨਿਵਾਸੀ, ਜੈ ਗੁਰਦੇਵ, ਨਮੋ ਬੁੱਧਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਡੇ ਵਿੱਚ ਅੱਜ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਸਾਡੇ ਨੌਜਵਾਨ ਵੀਰ ਅਨਿਲ ਬਾਘਾ ਜੀ ਪਹੁੰਚੇ ਹੈ ਔਰ ਉਹਨਾਂ ਨੇ ਦੁਆਬੇ ਦੇ ਵਿੱਚ ਵੀ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਮਾਧਿਅਮ ਤੋਂ ਜਿਹੜਾ ਨੌਜਵਾਨਾਂ ਨੂੰ ਤਿਆਰ ਕਰ ਰਹੇ ਹੈ। ਉਹਨਾਂ ਨੇ ਬਹੁਤ ਵਧੀਆ ਅੱਜ ਇਸ ਮੋਰਚੇ ਤੇ ਆ ਕੇ ਜਿਹੜਾ ਸੁਨੇਹਾ ਦਿੱਤਾ ਹੈ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਕਿਸਾਨ ਇਕੱਠੇ ਹੋ ਕੇ ਅੱਜ ਦਿੱਲੀ ਦੇ ਬਾਰਡਰਾਂ ਵੱਲ ਚੱਲ ਪਏ ਹੈ, ਜੇਕਰ ਤੁਸੀਂ ਲੋਕ ਇਕੱਠੇ ਨਾ ਹੋਏ, ਆਪਣੇ ਹੱਕਾਂ ਦੇ ਲਈ ਨਾ ਲੜਾਈ ਲੜੀ, ਕਿਉਂਕਿ ਜਿੱਤ ਹਮੇਸ਼ਾ ਲੜਨ ਵਾਲਿਆਂ ਦੀ ਹੁੰਦੀ ਹੈ। ਸਾਨੂੰ ਅੱਜ ਇਕੱਠੇ ਹੋ ਕੇ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰਨਾ ਚਾਹੀਦਾ। ਮੈਂ ਤਾਂ ਇਹੀ ਆਪਣੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਆਪਣੇ ਗਿਲੇ ਸ਼ਿਕਵੇ ਭੁਲਾ ਕੇ, ਮਨ ਮੁਟਾਵ ਭੁਲਾ ਕੇ ਅੱਜ ਇਕੱਠੇ ਹੋਈਏ। ਜਿਵੇਂ ਅੱਜ ਪੂਰਾ ਦੇਸ਼ ਈਵੀਐਮ ਦੇ ਖਿਲਾਫ ਖੜਾ ਹੋਇਆ ਔਰ ਸਾਡੇ ਜਿਹੜੇ ਪੜ੍ਹੇ ਲਿਖੇ ਸੁਪਰੀਮ ਕੋਰਟ ਦੇ ਵਕੀਲ ਅੱਜ ਈਵੀਐਮ ਦੇ ਮਾਧਿਅਮ ਤੋਂ ਜਿਹੜਾ ਬੀਜੇਪੀ ਨੂੰ ਘੇਰਿਆ ਹੋਇਆ, ਤਾਂ ਸਾਨੂੰ ਸਾਰਿਆਂ ਨੂੰ ਅੱਜ ਈਵੀਐਮ ਦੇ ਖਿਲਾਫ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੋਰਚਾ ਖੋਲ੍ਹਣਾ ਚਾਹੀਦਾ ਔਰ ਅਸੀਂ ਇਹ ਮੋਰਚਾ ਖੋਲ੍ਹ ਵੀ ਰਹੇ ਹਾਂ ਔਰ ਈ ਵੀ ਐਮ ਦੇ ਖਿਲਾਫ ਅਸੀਂ ਅਲੱਗ-ਅਲੱਗ ਸ਼ਹਿਰਾਂ ਤਹਿਸੀਲਾਂ ਦੇ ਵਿੱਚ ਜਿਹੜਾ ਪੂਰੇ ਪੰਜਾਬ ਨੂੰ ਖੜ੍ਹੇ ਕਰ ਦੇਵਾਂਗੇ, ਕਿਉਂਕਿ ਕਿਸਾਨ ਦਿੱਲੀ ਦੇ ਵਿੱਚ ਲਾ ਕੇ ਜਾ ਕੇ ਲੜਨਗੇ। ਮੇਰੀ ਆਪਣੇ ਸਮਾਜ ਨੂੰ, ਐਸ ਸੀ ਬੀ ਸੀ ਸਮਾਜ ਨੂੰ ਬੇਨਤੀ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚੋਂ ਨਿਕਲ ਕੇ, ਜਿਵੇਂ ਨਾਅਰਾ ਲਾਉਂਦੇ ਸੀ ਵੀ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ, ਤਾਂ ਇਹਨਾਂ ਬੇਈਮਾਨਾਂ ਦੇ ਨਾਲ ਜੰਗ ਲੜਨ ਦੇ ਲਈ ਸਾਨੂੰ ਇਕੱਠੇ ਹੋ ਕੇ ਈ ਵੀ ਐਮ ਦੇ ਖਿਲਾਫ ਮੋਰਚਾ ਖੋਲ੍ਹਣਾ ਚਾਹੁੰਦਾ ਚਾਹੀਦਾ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।